ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਣੋਚਾਹਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਤਰਨਤਾਰਨ ਸਾਹਿਬ ਤੋਂ 10 ਕਿਲੋਮੀਟਰ ਦੀ ਦੂਰੀ ਆ ਦੋਸਤੋ ਇਸ ਪਿੰਡ ਦੀ ਮਾਣੋਚਾਹਲ। ਤੁਸੀਂ ਵਿਜ਼ਿਟ ਕਰਨੀ ਆ ਤੇ ਵੀਰ ਸੁਖਦੇਵ ਦੇ ਕੋਲੇ ਆਏ ਆ ਇੱਕ ਵਾਰੀ ਫੇਰ। ਇਸ ਘਰੋਂ ਜਿਹੜੀਆਂ ਦੋਸਤੋ ਵੀਡੀਓ ਆ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਵਹਿੜਾਂ ਬਿਲਕੁਲ ਸਸਤੇ ਤੇ ਵਾਜਬ ਰੇਟਾਂ ਵਾਲੀਆਂ ਹੁੰਦੀਆਂ ਨੇ। ਬੇਸ਼ੱਕ ਕਈ ਉੱਚੇ ਬੱਚੇ ਦੇ ਵਿੱਚ ਹੁੰਦੇ ਆ ਪਸ਼ੂ, ਕੋਈ ਤੋਕੜ ਗੱਭਣ ਵੀ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਨੇ ਤੇ ਕੁਝ ਕੁ ਨਗ ਜਿਹੜੇ ਹੁੰਦੇ ਆ ਦੋਸਤੋ, ਇੱਕ ਦੋ ਨਗ ਜਿੰਨੇ ਵੀ ਆ ਉਹ ਸੱਜਰ ਵੀ ਵਿਖਾਏ ਜਾਂਦੇ ਆ। ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਵੀਰ ਸੁਖਦੇਵ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪਸ਼ੂ ਇਸ ਘਰੋਂ ਵਿਕਰੀ ਵਾਲੇ ਜਿਹੜੇ ਦੋਸਤੋ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਸੇਲ ਪਰਚੇਜ ਦਾ ਕੰਮ ਆ ਵੀਰ ਦਾ ਤੇ ਪਸ਼ੂ ਜਿਹੜੇ ਤੁਸੀਂ ਬਾਏ ਕਰ ਸਕਦੇ ਹੋ, ਖਰੀਦ ਸਕਦੇ ਹੋ ਕਿਸੇ ਟਾਈਮ ਵੀ, ਜਦੋਂ ਵੀ ਪਸ਼ੂ ਕੋਈ ਨਵਾਂ ਆਉਂਦਾ ਤੁਸੀਂ ਪੁੱਛ ਸਕਦੇ ਹੋ ਫੋਨ ਕਾਲ ਕਰਕੇ। ਅੱਜ ਦੋਸਤੋ 21 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸ਼ਾਮ ਦਾ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 6:30 ਵਜੇ, 6, 6:30 ਵਜੇ ਦਾ ਜਿਹੜਾ ਸਮਾਂ ਹੈਗਾ। ਬਿਲਕੁਲ ਵਹਿੜਾਂ ਜਿਹੜੀਆਂ ਤਿੰਨ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ, ਪੂਰੀ ਡਿਟੇਲ ਜਿਹੜੀ ਆ ਉਹ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਹੋ ਸਕਿਆ ਦੋਸਤੋ ਤੇ ਸਾਰੇ ਪਸ਼ੂਆਂ ਦੀਆਂ ਧਾਰਾਂ ਮਾਰ ਕੇ ਤਸੱਲੀ ਦੇ ਨਾਲ ਥਣਾਂ ਦੀ ਜਿਹੜੀ ਆ ਚੈੱਕ ਪਾਸ ਵੀ ਕਰਵਾਈਆਂ ਜਾਣਗੀਆਂ। ਆਓ ਕਰਦੇ ਹਾਂ ਗੱਲਬਾਤ ਬਾਈ ਸੁਖਦੇਵ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੋ?
ਚੰਗੇ ਕਾਇਮ?
ਗਰਮਾ ਗਰਮ ਜੀ, ਹੋਰ ਠੀਕ ਠਾਕ ਪਰਿਵਾਰ ਆ?
ਮੈਂ ਵਧੀਆ ਵਧੀਆ ਭਰਾ।
ਵਧੀਆ ਜੀ, ਹੋਰ ਨਵੀਂ ਤਾਜੀ?
ਬੜ ਵਧੀਆ।
ਵਧੀਆ ਜੀ।
ਸੁਖਦੇਵ ਭਾਈ, ਪੂਰਾ ਅੱਜ ਰੌਣਕ ਰੂਣਕ ਜੀ ਜਾਪਦੀ ਪੂਰੀ ਮੂੰਹ ਤੇ।
ਹਾਂਜੀ, ਵਹਿੜਾਂ 6 ਹੀ ਆਪਣੇ ਕੋਲ ਤੇ ਦੋ ਰਾਤੀ ਸੇਲ ਹੋ ਗਈਆਂ ਤੇ ਇੱਕ ਸਵੇਰੇ ਹੋ ਗਈ ਤੇ ਫਿਰ ਤਿੰਨ ਹੀ ਰਹਿ ਗਈਆਂ।
ਹਾਂ,
ਮੈਂ ਚੱਲ ਤਿੰਨਾਂ ਹੀ ਬਣਾ ਦਈਏ ਅੱਜ।
ਚਲੋ ਜਿੰਨੇ ਪਸ਼ੂ,
ਹਾਂਜੀ ਹਾਂਜੀ, ਬਾਕੀ ਮਹਾਰਾਜ ਦੀ ਕਿਰਪਾ ਗੁਰੂ ਅਰਜਨ ਦੇਵ ਦੀ।
ਚਲੋ ਜੀ ਸ਼ੁਕਰ ਚਾਹੀਦਾ।
ਹਾਂਜੀ, ਹੋਰ ਸੁਣਾਓ ਠੀਕ ਠਾਕ ਹੈ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਜੀ।
ਤੇ ਤਿੰਨ ਵਹਿੜਾਂ ਅੱਜ ਆਪਣੇ ਕੋਲ ਆ ਤੇ ਕੀ ਡਿਟੇਲ ਆ ਵੀ ਸੂਈ ਤਾਜੀ ਵੀ ਹੈਗੀ ਆ ਜਾਂ ਉੱਚੇ ਬੱਚੇ ਵਾਲੀਆਂ?
ਇੱਕ ਆ 15-20 ਦਿਨਾਂ ਦੀ ਵਹਿੜ ਸੂਈ ਆ।
ਹਾਂਜੀ,
ਆ ਵੱਛੀ ਦਾ ਬੱਚਾ ਡੈਡ ਆ ਤੇ ਪਰਲੀ ਦਾ ਵੀ।
ਦੋਵਾਂ ਦੇ ਬੱਚੇ ਨਹੀਂ ਹੈਗੇ।
ਹਾਂਜੀ ਹਾਂਜੀ
ਇਹ ਜਿਹੜੀ 15-20 ਕੁ ਦਿਨਾਂ ਦਾ ਸਮਾਂ ਹੋ ਗਿਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਇਹ ਸਾਹੀਵਾਲ ਕ੍ਰਾਸ ਹੁੰਦੀ ਆ।
ਤੇ ਸ਼ੁਰੂਆਤ ਆਪਾਂ ਸਾਹੀਵਾਲ ਤੇ ਜਰਸੀ ਕ੍ਰਾਸ, ਠੀਕ ਆ।
ਹਾਂਜੀ ਹਾਂਜੀ
ਤੇ ਦਿਖਾਈਏ, ਕਰੀਏ ਡਿਟੇਲ ਸਾਂਝੀ ਭਰਾਵਾਂ ਨਾਲ।
ਹਾਂਜੀ
ਪਹਿਲੇ ਨੰਬਰ ਤੇ ਭਰਾਵੋ ਤੁਸੀਂ ਇਹ ਜਿਹੜੀ ਵੱਛੀ ਦੇਖ ਰਹੇ ਹੋ, ਠੀਕ ਆ, ਜਰਸੀ ਤੇ ਸਾਹੀਵਾਲ ਦਾ ਵੀਰ ਇਹਦਾ ਕ੍ਰੋਸਿੰਗ ਆ ਤੇ ਇੱਕ ਰੰਗ ਆ, ਠੀਕ ਆ, ਬਲੈਕ ਰੰਗ ਦੇ ਵਿੱਚ ਆ। ਤੇ ਕਿੰਨਾ 15-20 ਦਿਨ ਦਾ ਸਮਾਂ ਹੋ ਗਿਆ ਜੀ।
ਹਾਂਜੀ ਹਾਂਜੀ, ਇੰਨੇ ਕੁ ਦਿਨਾਂ ਸਮਾਂ ਆ।
ਬੱਚਾ ਥੱਲੇ ਕਹਿੰਦੇ ਮਗਰ ਵੱਛੀ ਆ।
ਵੱਛੀ ਮਗਰੇ ਦੇ। ਹਾਂਜੀ
ਆਹ ਦੇਖੋ ਜੀ, ਆਹ ਮਗਰ ਫੀਮੇਲ ਕਾਫ ਆ ਦੋਸਤੋ, ਵੱਛੀ ਆ ਇਸ ਵੈੜ ਦੇ ਥੱਲੇ। ਤੇ ਸੁਖਦੇਵ ਭਾਈ, ਅੱਜ ਜਿੱਦਾਂ 15 ਕੁ ਦਿਨ ਦਾ ਸਮਾਂ ਹੋ ਗਿਆ, 15 ਤੋਂ 20 ਕੁ ਦਿਨ ਦਾ, ਤੇ ਕਿੰਨਾ ਕੁ ਮੌਕੇ ਦਾ ਹਾਜ਼ਰ ਕਿੰਨਾ ਦੁੱਧ ਆ?
ਹਾਂਜੀ, 15 ਗਿਣ ਲੈ ਕੋਈ 20 ਗਿਣ ਲੈ। ਹਾਜ਼ਰ ਦੁੱਧ ਦੇ ਥੱਲੇ ਵੱਛੀ ਕੋਲ ਭਾਵੇਂ 11 ਕਿਲੋ ਆਪਾਂ 11 12 ਕਿਲੋ, 12 ਕਿਲੋ 11 ਕਿਲੋ ਕਰਕੇ ਦਵਾਂਗੇ।
11 ਕਿਲੋ ਕਰਕੇ ਦਵਾਂ।
ਹਾਂਜੀ, ਬਾਕੀ ਚੋਣ ਚਾਣਾ ਬਿਲਕੁਲ ਓਕੇ, ਠੰਡੀ ਧੀਰੀ ਵੱਛੀ।
ਅੱਛਾ ਜੀ, ਠੀਕ ਆ।
ਹਾਂਜੀ
ਆਹ ਜਿਹੜਾ ਦੋਸਤੋ ਮੈਂ ਤੁਹਾਨੂੰ ਪੂਰਾ ਬੋਡੀ ਸਟਰਕਚਰ ਸੱਜਿਓ ਖੱਬਿਓ ਬੈਕ ਸਾਈਡ ਤੋਂ ਹਰ ਪਾਸਿਓਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਆਹ ਦੇਖੋ ਜੀ, ਠੀਕ ਆ। ਆਹ ਥਣ ਦੇ ਵਾਜੇ ਬੈਕ ਸਾਈਡ ਤੋਂ ਤੇ ਆਹ ਜਿਹੜੀ ਥਣ ਦੀ ਕੁਆਲਿਟੀ ਆ, ਆਹ ਲੇਵੇ ਦੀ ਕੁਆਲਿਟੀ, ਠੀਕ ਆ ਜੀ।
ਇਧਰ ਉਲਟ ਬਹਿਣੀ ਵਾਲੇ ਪਾਸੇ ਤੁਸੀਂ ਦੇਖ ਸਕਦੇ ਹੋ, ਆਹ ਉਲਟ ਬਹਿਣੀ ਵਾਲੇ ਪਾਸਾ ਜੀ, ਠੀਕ ਆ। ਤੇ ਆਹ ਥਣ ਦਾ ਸਾਈਜ਼ ਆ। ਵੈਸੇ 12 ਕਿਲੋ ਦੀ ਚਵਾਈ ਆ, ਵੀਰ ਕਹਿੰਦਾ ਵੀ 11 ਲੀਟਰ ਦੀ ਚਵਾਈ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ, ਠੀਕ ਆ।
ਠੰਡੀ ਬੜੀ ਵਛੀ, ਠੰਡੀ ਤੇ ਏਡੀ ਜ਼ਿਆਦਾ ਚੰਗੀ ਵਛੀ ਆਂਤੀ ਕੋਈ ਨਹੀਂ।
ਅੱਛਾ ਜੀ,
ਧਾਰਾ ਮਰਾਜ ਨਾ ਦਈਏ ਵੇਲੋ
ਆਹ ਕਰਾ ਦਿਓ ਜੀ, ਚੈੱਕ ਕਰਾ ਦਿਓ, ਬਾਅਦ 'ਚ ਤੋੜ ਕੇ ਦਿਖਾ ਦਿੰਦੇ ਆ।
ਫੜਾਈ ਮਾਰ ਕੇ ਵਧੀਆ ਇੱਧਰ ਆ ਦੇ ਫਿਰ ਇਦਾਂ ਫੜਾ ਦੀ, ਪਾਣੀ ਚਾਹੀਦਾ ਇਦਾਂ।
ਆਹ ਲਓ ਜੀ। ਸੋ ਅਗਲੇ ਥਣਾਂ ਦੀ ਚਵਾਈ ਜਿਹੜੀ ਦੋਸਤੋ ਆਹ ਦੇਖ ਸਕਦੇ ਹੋ ਤੁਸੀਂ,
ਚੋਣ ਤੇ ਦੋ ਦੀ ਮੋਟਰ ਹੀ ਜਾਵੇ,
ਆਹ ਮਗਰਲੇ ਥਣਾਂ ਦੀ ਚਵਾਈ ਕਰੋ ਚੈੱਕ ਜੀ, ਠੀਕ ਆ। ਉਂਗਲ ਵਰਗੀ ਮੋਟੀ ਧਾਰ ਜਿਹੜੀ ਦੋਸਤੋ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਠੀਕ ਆ।
ਚੋਣ ਵੀ ਐ ਬਿਲਕੁਲ ਓਕੇ ਉਹ ਵਛੀ, ਕੋਈ ਲੱਤ ਛੱਡ ਨਹੀਂ ਬੈਠ ਕਰ।
ਤੇ ਆਹ ਜਿਹੜੀ ਦੋਸਤੋ ਵੀਰ ਦੇ ਕੋਲ ਬਰੀਡ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਈ ਆ, ਠੀਕ ਆ। ਤੇ ਖੋਲ ਕੇ ਚੰਗੀ ਤਰ੍ਹਾਂ ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਚਲੋ ਜੀ, ਠੀਕ ਆ। ਸੁਖਦੇਵ ਭਾਈ ਖੋਲ ਕੇ ਦਿਖਾਈਏ, ਤੋਰੋ। ਆਹ ਦੇਖੋ ਜੀ, ਠੀਕ ਆ। ਹਾਈਟ ਜਿਹੜੀ ਆ ਦੋਸਤੋ ਦਰਮਿਆਨੀ ਹਾਈਟ ਦੇ ਵਿੱਚ ਆ, ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਚੱਲ ਕੇ ਆਉਣਾ। ਹਾਈਟ ਬੇਸ਼ੱਕ ਦਰਮਿਆਨੀ ਆ ਤੇ ਵੀਰਾਂ ਦਾ ਕਾਰਨਾਮੇ ਵੱਡੇ ਆ ਵੀ 12 ਕਿਲੋ 11 ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ, ਠੀਕ ਆ।
ਠੰਡੀ ਵਛੀ ਬੜੀ, ਦੁੱਧ 11 ਕਰਕੇ ਬੋਲ।
ਆਹ ਦੇਖੋ ਜੀ, ਬਾਕੀ ਰੇਟ ਭਾਅ ਫੜਤਾ ਪੁੱਛ ਲੈਂਦੇ ਆ। ਸੁਖਦੇਵ ਭਾਈ ਲੈਣ ਦੇਣ ਫਿਰ ਕੀ ਕਰਤਾ ਇਹਦਾ?
ਇਹਦਾ ਵੀਰ ਜੀ ਨਿੱਕਾ ਜਿਹਾ ਮੁੱਲ ਕਰਨਾ, ਜ਼ਿਆਦਾ ਵੱਡਾ ਨਹੀਂ ਕਰਨਾ।
ਅੱਛਾ ਜੀ,
ਮੁੱਲ ਭਾਵੇਂ 32 35 ਜੋ ਮਰਜ਼ੀ ਕਰਕੇ, ਹਾਂ ਨਾ 28,000 ਦੀ ਵਛੀ ਦੇਣੀ ਆਪਾਂ।
28,000 ਦੀ, ਠੀਕ ਹੈ।
ਹਾਂਜੀ, ਜਿਹੜੇ ਪੈਸੇ ਲੈ ਲੈਣੇ ਆ, ਇਹਦੇ ਵਿੱਚੋਂ ਕੋਈ 100 200 ਮਾਨ ਹੋਣਾ, ਜ਼ਿਆਦਾ ਨਹੀਂ ਹੋਣਾ ਵੀ। ਹਾਂਜੀ ਹਾਂਜੀ ਵੀਰੇ,
ਠੀਕ ਹੈ ਭਰਾ। ਤੇ 28,000 ਜਿਹੜੀ ਆ ਦੋਸਤੋ ਹਾਂ ਨਾ ਵਾਲਾ ਰੇਟ ਆ, ਠੀਕ ਆ। ਤੇ ਡਿਮਾਂਡ ਜਿੰਨੀ ਮਰਜ਼ੀ ਉੱਤੇ ਕਰ ਲਓ, 30 ਕਰ ਲਓ, ਠੀਕ ਆ। ਬਾਕੀ ਇਹਦਾ ਵੀ 28,000 ਹਾਂ ਨਾ ਦੇ ਵਿੱਚ ਦਿੱਤੀ ਜਾਵੇਗੀ।
ਐਵੇਂ ਵੀਰ ਜੀ ਸਿਰ ਖਪਾਈ ਕਰਦੇ ਰਹੀ, ਉਹਦਾ ਕੀ ਫਾਇਦਾ।
ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਠੰਡੀ ਬੜੀ ਵਛੀ, ਠੰਡੀ ਦੇ ਏਡੀ ਜ਼ਿਆਦਾ ਚੰਗੀ ਆਂਦੀ ਕੋਈ ਨਹੀਂ ਵੱਛੀ।
ਠੀਕ ਆ, ਆ ਜਾਓ ਬਾਈ ਸੁਖਦੇਵ। ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵੱਛੀ ਆ, ਇਹ ਵੀ ਪਾ ਦਿਓ ਚਾਨਣਾ ਵੀ ਕੀ ਇਨਫੋਰਮੇਸ਼ਨ ਇਸ ਦੀ।
ਹਾਂਜੀ, ਇਹ ਵੀਰ ਜੀ ਵੱਛੀ ਕੋਲ ਦੁੱਧ ਹੋਊਗਾ 11 ਕਿਲੋ ਲੀਟਰ ਮਾਰਵਾ, ਪਰ ਆਪਾਂ 10 ਕਿਲੋ ਕਰਕੇ ਦੇਵਾਂਗੇ ਵੱਛੀ ਕੋਲ ਦੁੱਧ।
ਹਾਂਜੀ ਹਾਂਜੀ। ਅੱਛਾ, 10 ਕਿਲੋ।
ਹਾਂਜੀ, ਆ ਪਹਿਲਣ ਵੱਛੀ ਏ, ਯਾਦ ਨਹੀਂ ਬੜੀ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਆ ਤੇ ਮਹੀਨੇ ਦੀ ਸੂਈ ਆ?
ਹਾਂਜੀ ਵੀਰ ਜੀ, ਇਹ 2 ਮਹੀਨੇ ਦੇ ਆਸ-ਪਾਸ ਵੱਛੀ ਸੂਈ ਜੋ ਆ।
2 ਮਹੀਨਿਆਂ ਦੇ।
ਐਵੇਂ ਆਖੀ ਇਹ ਝੂਠ ਮਾਰੀ ਜੀ, 15 ਦਿਨੇ ਸੂਈ, 20 ਦਿਨੇ ਸੂਈ, ਉਹ ਬੰਦਾ ਮੁੜ ਕੇ ਬੁਰਾ ਲੱਗਦਾ, ਬੱਚਾ ਨਹੀਂ ਹੈਗਾ।
ਆ ਬੱਚਾ ਨਹੀਂ ਹੈਗਾ ਜੀ, ਫਿਰ ਮੰਨਣ ਨੂੰ ਅਗਲੇ ਨੇ ਕੀਤਾ ਕਿੰਨਾ ਕੁ ਮੰਨਣਾ, ਪਰ 2 ਕੁ ਮਹੀਨੇ ਦਾ ਨੇੜ ਹੋਊਗਾ, 2 ਕੁ ਮਹੀਨੇ ਲਗਭਗ।
ਹਾਂਜੀ ਹਾਂਜੀ, ਬਾਬਾ ਇੰਨੇ ਟਾਈਮ ਦੀ ਸੂਈ ਵੱਛੀ, ਬਾਕੀ ਠੰਡੀ ਬੜੀ ਵੱਛੀ
ਤੇ 10 ਕਿਲੋ ਹਾਜ਼ਰ ਆ ਜੀ।
ਐ, ਮੈਂ ਨਾ ਕੰਡੇ ਵਾਲਾ ਦੁੱਧ ਹੋਊਗਾ ਤੇ ਠੰਡੀ ਏਡੀ ਜ਼ਿਆਦਾ ਚੰਗੀ ਵੱਛੀ ਆਂਦੀ ਕੋਈ ਨਹੀਂ।
ਆਹ ਲਓ ਜੀ, ਆਹ ਦੇਖੋ ਭਰਾਵੋ, ਠੀਕ ਆ। ਆਹ ਵੈੜ ਦਾ ਥਣ ਥੂਣਾ, ਬਾਕੀ ਆ ਤੁਹਾਨੂੰ ਮੈਂ ਦੂਜੇ ਪਾਸਿਓਂ ਦਿਖਾ ਦਿੰਦਾ ਪੂਰਾ।
ਉਹ ਆਂਦਾ ਕੱਢਦੇ ਗੱਲ
ਆਹ ਕਰੋ ਚੈੱਕ ਜੀ, ਠੀਕ ਆ। ਧਾਰਾਂ ਮਾਰ ਕੇ ਆਪਾਂ ਇਹਦੀਆਂ ਵੀ ਤਸੱਲੀ ਜ਼ਰੂਰ ਕਰਵਾ ਦਿੰਦੇ ਆ।
ਧਾਰਾਂ ਬਾਬਾ ਜੀ ਮਾਰ ਕੇ ਵਿਖਾ ਦਿੰਦੇ ਨੇ, ਧਾਰਾਂ ਹੁਣੇ ਮਾਰ ਕੇ।
ਤੇ ਥਣ ਥੂਣ ਦਾ ਸਾਈਜ਼ ਚੰਗਾ, ਮੁੱਠੀ ਦਾ ਥਣ ਆ, ਠੀਕ ਆ। ਸੂਆ ਵੀਰ ਤੁਸੀਂ ਕੋਈ ਦੂਜਾ ਸੂਆ ਮੰਨ ਸਕਦੇ ਹੋ, ਕਿਉਂਕਿ ਦੂਜਾ ਸੂਆ ਹੀ ਆ। ਤੇ 2 ਕੁ ਮਹੀਨੇ ਦਾ ਸਮਾਂ ਵੀਰ ਕਹਿੰਦਾ ਵੀ 2 ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ। ਬਿਨ ਬੱਚੇ ਤੋਂ ਆ ਪਹਾੜੇ ਵੱਡੇ ਚਾਟ ਤੇ ਇਸੇ ਤਰ੍ਹਾਂ ਜਿਹੜੇ ਦੋਸਤੋ ਥਾਪੀ ਤੇ ਤੁਸੀਂ ਚਵਾਈ ਕਰ ਸਕਦੇ ਹੋ। ਆਹ ਦੇਖੋ ਜੀ, ਠੀਕ ਆ।
ਠੰਡੀ ਤੇ ਬਹੁਤ ਹੀ ਜ਼ਿਆਦਾ ਵੱਛੀ, ਚੋਣ ਹੀ ਬੜੀ ਚੰਗੀ ਆ।
ਹਾਂਜੀ ਹਾਂਜੀ। ਕਿੰਨਾ ਦੁੱਧ ਦੱਸਿਆ ਤਾਂ ਥੱਲੇ
ਦੁੱਧ ਵੀਰ ਜੀ 10 ਕਿਲੋ ਹੋਵੇ ਭਾਵੇਂ 11, ਆਪਾਂ 10 ਦੱਸ ਕੇ ਦੇਣਾ।
ਹੈਗਾ 10 ਕਿਲੋ।
ਐ ਮੈਂ ਨਾ ਲੀਟਰ ਵਾਲਾ ਊ ਮਾਰਵਾ
ਕਈ ਵਾਰਾਂ ਵੀਰ ਇਤਰਾਜ਼ ਕਰਦੇ ਹੁੰਦੇ ਵੀ ਸੁਖਦੇਵ ਬਾਈ ਦੁੱਧ ਜ਼ਿਆਦਾ ਦੱਸਦਾ ਹੁੰਦਾ ਨਾ ਘੱਟ।
ਵੀਰ ਜੀ, ਜਾ ਕੇ ਆਪਾਂ ਸਾਂਭਾਂਗੇ ਨਾ ਵਹਿੜਾਂ ਤੇ ਫਿਰ ਇਹਨਾਂ ਵਿਚਾਰੀਆਂ ਕੀ ਦੇਣਾ ਵਾ।
ਅੱਛਾ ਜੀ,
ਹਾਂਜੀ, ਇਹਨਾਂ ਨਾਲ ਦਾਲ ਦਾ ਘਿਓ ਪਾਉਣਾ ਪੈਂਦਾ, ਨਾਲ ਚੋਕਰ ਪਾਉਣਾ ਪੈਂਦਾ। ਲੋਕ ਪਿਛਲੇ ਬੰਨੇ ਬੰਨ ਕੇ ਦਿੰਦੇ, ਸ਼ਾਮਾਂ ਨੂੰ ਦੁੱਧ ਚੋਲ ਗਏ।
ਅੱਛਾ ਜੀ, ਇਹ ਵੀ ਗੱਲ ਹੈਗੀ ਫਿਰ।
ਹਾਂਜੀ, ਆਹ ਗੱਲ। ਬਾਕੀ ਤੁਹਾਡੇ ਸਾਹਮਣੇ ਵੇਖ ਲਓ, ਪੱਠਾ ਵੀ ਚੰਗਾ ਵਧੀਆ ਪਾਈਦਾ ਵਾ, ਬਾਕੀ ਸਾਹ ਸਿਰ ਤੇ ਆ ਮਾਲ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਆ, ਕਿਉਂਕਿ ਬਹੁਤੇ ਵੀਰਾਂ ਦੀ ਜਿਹੜੀ ਆ ਦੋਸਤੋ ਇਹ ਵੀ ਸਲਾਹ ਮਸ਼ਵਰਾ ਜਾਂ ਕਮੈਂਟਾਂ ਦੇ ਵਿੱਚ ਆਉਂਦਾ ਹੈ ਵੀ ਜਿੰਨਾ ਕੁ ਕੱਲੀ ਸੁਖਦੇਵ ਬਾਈ ਦੀ ਨਹੀਂ ਗੱਲ ਕਰਦੇ, ਹੋਰ ਜਿਸ ਘਰੋਂ ਵੀ ਆਪਾਂ ਵੀਡੀਓ ਪਾਉਣੇ ਆ ਵੀ ਜਿੰਨਾ ਦੱਸਿਆ ਜਾਂਦਾ ਵੀਰੇ ਉਸ ਤੋਂ ਅੱਧਾ ਦੁੱਧ ਨਿਕਲਦਾ। ਜਿਹੜਾ ਤਸੱਲੀ ਕਰ ਲੂਗਾ, ਘੱਟ ਨਿਕਲਦਾ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ।
ਮੈਂ ਨਾ ਵੀਰ ਜੀ ਦੋ ਡੰਗ ਚੋਵੇ ਕੋਈ, ਵੀਡੀਓ ਕਾਲ ਤੇ ਚਵਾਵੇ ਚਾਹੇ ਆਨਲਾਈਨ ਚਵਾਵੇ, ਇੱਥੇ ਆਣ ਕੇ ਚੋਣ।
ਹਾਂਜੀ ਹਾਂਜੀ।
ਮੁੜ ਕੇ ਜੋ ਵੀਰ ਜੀ ਇੱਥੇ ਬੰਦੇ ਚਾਰ ਇਕੱਠੇ ਕਰਦੇ ਫਿਰਨਾ, ਉਹਦਾ ਫਾਇਦਾ ਕੀ ਹੋਇਆ?
ਹਾਂ,
ਗੱਲ ਉਹ ਹੁੰਦੀ ਜਿਹੜੇ ਜਿੰਨੇ ਰੁਪਈਏ ਦੇ ਨੇ ਆਣ ਕੇ ਚੋ ਕੇ ਤਸੱਲੀ ਕਰਕੇ ਖੜੇ ਆਪਦੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਚਲੋ ਬਾਈ ਸੁਖਦੇਵ, ਖੋਲ ਕੇ ਦਿਖਾ ਦੇ ਇਹਨੂੰ।
ਪਾ ਖੰਡ ਦਾ ਉਧਰ ਉਧਰ ਕੋਈ ਕਹਿ ਨਹੀਂ ਸਕਦੇ, ਕਿਲੋਆਂ ਨਾਲ ਫਰਕ ਨਹੀਂ ਗਾਵਾਂ ਦਾ ਪੈਂਦਾ।
ਹਾਂ
ਇਹ ਗਾਵਾਂ ਕਿਉਂ ਗਰਮੀ ਆ, ਗਾਂ ਨੂੰ ਬੁਖਾਰ ਹੋ ਗਿਆ ਤਾਂ ਵੀ ਦਿਨਾਂ ਮਿੰਟੋ ਮਿੰਟ ਥੱਲੇ ਚੱਲ ਜਾਂਦੀ ਆ, ਤੇ ਸਾਂਭ ਸੂਤ ਕੇ ਤੇ ਗਾਂ ਦੁੱਧ ਫਿਰ ਬਥੇਰਾ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ,
ਖੋਲ ਕੇ ਵੀਰੇ। ਤੇ ਆਹ ਲਓ ਜੀ, ਠੀਕ ਆ। ਥਣ ਲੇਵਾ ਜਿਹੜਾ ਦੋਸਤੋ ਚੰਗਾ ਹੈ, ਬਾਕੀ ਧਾਰਾਂ ਤੋਂ ਵੀ ਆਪਾਂ ਜਿਹੜੀ ਆ ਤੁਹਾਨੂੰ ਚੈੱਕ ਕਰਾਤੀ ਆ। ਜਿੰਨਾ ਕੁ ਆਪਣਾ ਫਰਜ਼ ਬਣਦਾ, ਜ਼ਿੰਮੇਵਾਰੀ ਹੁੰਦੀ ਹੈ ਦੋਸਤੋ ਵੀ ਮੌਕੇ ਤੇ ਜੇਕਰ ਸ਼ਾਮ ਦਾ ਟਾਈਮ ਆ ਵਿਜ਼ਿਟ ਕੀਤੀ ਆ ਤੇ ਜਿੰਨੀ ਵੀ ਹੋ ਸਕਦਾ ਚਵਾਈ ਪੂਰੀ ਨਾ ਵੀ ਕਰਾਈ ਜਾਵੇ ਤੇ ਥਣਾਂ ਦੀ ਚੈੱਕ ਪਾਸ ਜ਼ਰੂਰ ਤੁਹਾਨੂੰ ਕਰਵਾਈ ਜਾਵੇ।
ਚੋਣ ਤੇ ਏਡੀ ਜ਼ਿਆਦਾ ਚੰਗੀ ਵੱਛੀ ਆਂਦੀ ਕੋਈ ਨਹੀਂ, ਠੰਡੀ ਬੜੀ ਵੈੜ।
ਹਾਂ,
ਵੀਰ ਜੀ ਲੋਕ ਇੱਕ ਵਾਰੀ ਪਾਣੀ ਢਾ ਕੇ ਸਵੇਰੇ ਤੇ ਮੁੜ ਕੇ ਪਿਛਲੇ ਬੰਨੇ ਬੰਨ ਛੱਡਦੇ ਆ।
ਹਾਂ
ਅਸੀਂ ਤਾਂ ਤਿੰਨ ਤਿੰਨ ਵਾਰੀ ਪਾਣੀ ਗਾਵਾਂ ਨੂੰ ਡਾਹੁੰਦੇ, ਗਰਮੀ ਆ, ਪਾਣੀ ਪੂਣੀ ਡਾਵੇ ਬੰਦਾ, ਪੱਠੇ ਪੁੱਠੇ ਟਾਈਮ ਸਿਰ ਪਾਵੇ, ਵੰਡ ਪਾਵੇ ਤੇ ਦੁੱਧ ਦਿੰਦੀਆਂ ਕਿਉਂ ਨਹੀਂ?
ਹੂੰ
ਇਹ ਨਹੀਂ ਆਪਦਾ ਹੱਕ ਰੱਖਦੀਆਂ।
ਬਿਲਕੁਲ ਬਿਲਕੁਲ
ਬਾਕੀ ਜੇ ਆਪਾਂ ਸਾਂਭਾਂਗੇ ਨਾ ਫਿਰ ਦੁੱਧ ਵਿਚਾਰੀਆਂ ਕਿੱਥੋਂ ਦੇਣਾ।
ਬਿਲਕੁਲ ਜੀ। ਲਓ ਵੀ ਦੋਸਤੋ, ਦੂਜੇ ਨੰਬਰ ਤੇ ਵੈੜ ਸੀ, ਇਹ ਵੀ ਤੁਹਾਨੂੰ ਆਪਾਂ ਦਿਖਾਤੀ ਆ। ਇੱਕ ਲਾਸਟ ਐਂਡ ਫਾਈਨਲ ਤੇ ਵੈੜ ਦਿਖਾਵਾਂਗੇ। ਉਸ ਤੋਂ ਪਹਿਲਾਂ ਜਿਹੜਾ ਇਸ ਵੈੜ ਦਾ ਆਪਾਂ ਮੁੱਲ ਜਿਹੜਾ ਉਹ ਜਾਣ ਲੈਂਦੇ ਵੀਰ ਤੋਂ। ਸੁਖਦੇਵ ਭਾਈ, ਕਿੰਨੇ ਕੁ ਦੀ ਫਿਰ ਦੇ ਦੇਣੀ ਹੈ ਵੈੜ?
ਇਹਦਾ ਵੀਰ ਜੀ ਮੁੱਲ ਕਰਨ ਜੋ ਮਰਜ਼ੀ ਕਰੀਏ ਜੀ, ਭਾਵੇਂ 27 28 ਕਰੀਏ, ਹਾਂ ਨਾ 25,000 ਦੀ ਵਛੀ ਦੇਣੀ ਆ।
ਹਾਂ, 25,000 ਦੀ।
ਹਾਂਜੀ,
ਠੀਕ ਆ।
ਬਾਕੀ ਵਛੀ ਨਵੀਂ ਆ, ਲਹੂ ਪੱਤ ਵਾਲੀ, ਕਦੇ ਉਹੀ ਥੋੜਾ ਸ਼ੂਕਰ ਬੈਠ ਥੋੜਾ
ਬਾਕੀ ਆਹ ਬਹਿਣੀ ਵਾਲੇ ਪਾਸਿਓਂ ਦੋਸਤੋ ਥਣ ਵੇਖੋ।
ਮੁੱਠੀ ਥਣ ਲੱਗਾ ਬੈਠ ਨੂੰ।
ਠੀਕ ਆ, ਆਜੋ। ਇਸ ਤੋਂ ਬਾਅਦ ਇੱਕ ਜਿਹੜੀ ਦੋਸਤੋ ਲਾਸਟ ਦੇ ਵਿੱਚ ਇੱਕ ਵੈੜ ਦਿਖਾਵਾਂਗੇ, ਤੀਜੇ ਨੰਬਰ ਵਾਲੀ ਵੈੜ। ਤੇ ਬਾਈ ਸੁਖਦੇਵ, ਇਹਦੇ ਥੱਲੇ ਬੱਚਾ ਵੀ ਨਹੀਂ ਹੈਗਾ ਨਾ?
ਇਹਦਾ ਬੱਚਾ ਨਹੀਂ ਵੀਰ ਜੀ।
ਤੇ ਬਿਨ ਬੱਚਿਓਂ ਆ, ਤੇ ਸਮਾਂ ਕਿੰਨਾ ਕੁ ਹੋ ਗਿਆ ਨਾ ਸੂਈ ਨੂੰ?
ਇਹ ਵੀਰ ਜੀ ਗਾਂ ਸੂਈ ਆ 40 45 ਦਿਨਾਂ ਦੀ। ਇਹ ਗਾਂ ਕੋਲ ਦੁੱਧ ਹੈਗਾ ਸੀ 20 ਕਿਲੋ ਤੇ ਮੇਰੇ ਤੋਂ ਆਣ ਕੇ ਗਾਂ ਢਿੱਲੀ ਹੋ ਗਈ ਸੀ।
ਹਾਂ, ਅੱਛਾ ਜੀ,
ਹੁਣ ਗਾਂ ਕੋਲ ਦੁੱਧ ਇਸ ਟਾਈਮ 13 ਕਿਲੋ ਹੋਊਗਾ ਲੀਟਰ ਮਾਰ। ਹੁਣ ਗਾਂ ਬਿਲਕੁਲ ਓਕੇ ਆ।
ਠੀਕ ਆ ਠੀਕ ਆ। ਗਰਮੀ ਇੱਕਦਮ ਪੈਣ ਲੱਗ ਪਈ ਨਾ ਹੁਣ ਨਾਲੇ ਪਸ਼ੂ ਦਾ ਵੀ।
ਹਾਂਜੀ ਹਾਂਜੀ ਹਾਂਜੀ, ਤੇ ਇਹ ਗੱਲ ਕਰਕੇ ਐਵੇਂ ਆਖੀ ਜਾਈਏ ਹੁਣ ਇੰਨਾ ਵਾ, ਪਰ ਜਿਹੜਾ ਹੁਣ ਦਾ ਮੌਜੂਦਾ ਦੁੱਧ 13 ਕਿਲੋ ਤੇ 12 ਕਿਲੋ ਕਹਿ ਕੇ ਦਊਂਗਾ।
ਹਾਂ, 12 ਕਿਲੋ ਕਹਿ ਕੇ ਹੁਣ ਸੌਦਾ ਕਰੋਗੇ?
ਹਾਂਜੀ ਹਾਂਜੀ, 12 ਕਿਲੋ ਕਹਿ ਕੇ ਦਵਾਂਗੇ।
ਠੀਕ ਆ।
ਬਾਕੀ ਦੁੱਧ ਗਾਂ ਕੋਲ ਜਿੱਦਾਂ ਲਿਆਂਦੀ ਉਹਦੇ ਨਾਲ ਆਪਾਂ 20 21 20 21 ਕਿਲੋ ਦੁੱਧ ਬਣਾਉਂਦੀ।
ਮਹੀਨੇ ਕੁ ਦਾ ਦੱਸਿਆ ਕਿ ਵੱਧ ਵੀ ਹੋ ਸਕਦਾ ਸਮਾਂ?
ਨਹੀਂ ਬਾਬਾ ਜੀ, 1.5 ਮਹੀਨੇ ਦੀ ਆ ਗਾਂ, 45 ਦਿਨਾਂ ਦੀ ਸੂਈ।
45 ਦਿਨਾਂ ਦੀ।
ਹਾਂਜੀ, ਬਾਕੀ ਚੋਣ ਚਾਣ ਬੜੀ ਠੰਡੀ, ਬਾਕੀ ਗਾਂ ਦਾ ਥਣ ਚੱਡਾ ਹੀ ਦੱਸਦਾ।
12 ਲੀਟਰ ਤੁਸੀਂ ਚਵਾ ਦੋਗੇ ਨਾ ਤੇ ਥੱਲਿਓ?
ਮੈਂ ਨਾ ਬਾਬਾ ਜੀ 13 ਹੋਊਗਾ, ਆਪਾਂ 12 ਕਹਿ ਕੇ ਦਵਾਂਗੇ ਗਾਂ ਥੱਲੇ ਦੁੱਧ, ਲੀਟਰ ਮਾਰਮਾ ਜਿਹਨੂੰ ਦੁੱਧ ਆਂਦੇ ਆ।
ਠੀਕ ਆ ਜੀ, ਠੀਕ ਆ।
ਇਹ ਨਹੀਂ ਤੇ ਝੱਗ ਸਮੇਤ ਆ।
ਹਾਂ ਹਾਂ ਬਿਲਕੁਲ।
ਹਾਂਜੀ, ਚਵਾਈ ਐ ਮੋਘੇ ਵਰਗੀ ਲੱਗੀ ਆ।
ਤੇ ਚਵਾਈ ਚੰਗੀ ਲੱਗੀ ਹੈ?
ਉਹ ਫੜਾਇਓ ਬਾਲਟੀ ਮੁੰਡੇ, ਹੁਣੇ ਮੈਂ ਨਾ ਵਿਖਾ ਦੇਣੀ ਆ।
ਤੇ ਇਹ ਵੀ ਆਪਾਂ ਧਾਰਾ ਮਾਰ ਕੇ ਜ਼ਰੂਰ ਦਿਖਾ ਦਈਏ। ਠੀਕ ਹੈ।
ਇਹਨੂੰ ਤਾਂ ਕੋਈ ਵੰਗਾ ਪਾਉਣ ਦੀ ਵੀ ਲੋੜ ਨਹੀਂ ਬੈਠ ਨੂੰ।
ਅੱਛਾ ਜੀ, ਲਓ ਵੀ,
ਹਾਂ, ਚੋਣ ਵੇਖਿਓ ਉਂਗਲ ਉਂਗਲ ਜਿੱਡੀ ਮੋਟੀ ਧਾਰ ਹੁੰਦੀ ਗਾਂ ਦੀ।
ਲਓ ਵੀ ਦੋਸਤੋ, ਦੋ ਦੀ ਮੋਟਰ ਚੱਲਣ ਲੱਗੀ ਜੇ, ਬਾਈ ਸੁਖਦੇਵ ਕਹਿੰਦਾ। ਇੱਧਰ ਕਰ ਦਿਓ ਜੀ, ਫੜਾ ਦਿਓ। ਆ ਲਓ। ਤੇ ਆਹ ਜਿਹੜਾ ਦੋਸਤੋ ਥਣ ਜੇ, ਠੀਕ ਆ। ਤੇ ਆਹ ਚਵਾਈ ਜਿਹੜੀ ਅਗਲੇ ਥਣਾਂ ਦੀ ਤੁਸੀਂ ਆ ਦੇਖ ਲਓ।
ਵੇਖੋ ਵੀਰ ਜੀ, ਬਾਲਟੀ ਨੂੰ ਥੱਲੇ ਖਬਰ ਹੁੰਦੀ ਆ ਤੇ ਦੁੱਧ ਪੈਂਦਾ ਬਾਲਟੀ 'ਚ, ਮੋਘੇ ਵਾਂਗੂ ਹੁੰਦੀ ਵਛੀ ਵੇਖ।
ਹਾਂ, ਆਹ ਕਰੋ ਚੈੱਕ ਬਈ, ਆਹ ਮਗਰਲੇ ਥਣਾਂ ਦੀ ਚਵਾਈ ਜੇ।
ਥੱਲੇ ਬਾਲਟੀ ਲਾਈ ਜਾਂਦੀ ਗਾਂ ਤੇ।
ਹਾਂ,
ਬਾਕੀ ਚੋਣ ਚਾਣਾ ਠੰਡੀ ਦੀ ਰਹੀ ਨਹੀਂ ਤੇ ਚੱਲ ਲੱਤਾਂ ਛੜਾਂ ਕਰੀ ਜਾਊਗਾ।
ਓਕੇ ਭਰਾ, ਸੋ
ਬਾਕੀ ਨਾ ਹੁਣ ਗਾਂ ਨੂੰ ਤੂੜੀ ਪੈਂਦੀ ਆ, ਗਾਂ ਮਕਈ ਮੁਕਈ ਖਾਧੀ, ਗਾਂ ਨੇ ਦੁੱਧ ਫੇਰ 18-20 ਕਿਲੋ ਭਰੂਗੀ।
ਠੀਕ ਹੈ ਵੀਰ।
ਹਾਂਜੀ,
ਤੇ ਦਿਖਾਈਏ ਖੋਲ ਕੇ, ਫੁੱਲ ਵੱਡੀ ਹਾਈਟ ਆ ਦੋਸਤੋ, ਕੱਦ ਕਾਠੀ ਉੱਚਾ ਬੈਠਦਾ, ਇਹ ਤੁਸੀਂ ਜ਼ਰੂਰ ਦੇਖ ਲਓ, ਠੀਕ ਹੈ ਜੀ। ਤੇ ਆਪਦੀ ਸਮਝ ਨਾਲ ਸੂਆ ਕੋਈ ਵੀਰ ਦੂਜਾ ਮੰਨ ਕੇ ਲੈ ਕੇ ਚੱਲ ਸਕਦਾ, ਕੋਈ ਤੀਜਾ ਮੰਨ ਸਕਦਾ, ਠੀਕ ਆ।
ਤੀਜਾ ਕਰਕੇ ਲਵੇ ਵੀਰ, ਤੀਜਾ ਕਰਕੇ ਲਵੇ।
ਤੀਜਾ ਮੰਨ ਕੇ ਤੁਸੀਂ ਲੈ ਕੇ ਜਾ ਸਕਦੇ
ਬਾਕੀ ਜਿਹੜਾ ਕੋਈ ਡੰਗਰ 'ਚ ਫਾਲਟ ਹੋਊ ਪਹਿਲਾਂ ਦੱਸ ਕੇ ਦਵਾਂਗੇ, ਵੀਡੀਓ ਦੱਸਾਂਗੇ ਗਾਂ 'ਚ ਇਹ 'ਚ ਫਾਲਟ ਆ।
ਸਕਦੇ। ਲੰਮਾ ਆਉਣ ਨੂੰ ਇੱਕ ਵਾਰੀ ਤੋਰ ਲਓ, ਫਿਰ ਇੱਧਰ ਨੂੰ ਤੋਰ ਦਿੰਦੇ ਵੀਰ। ਆਹ ਕਰੋ ਚੈੱਕ ਭਰਾ। ਲਓ ਵੀ ਭਰਾਵੋ, ਫੁੱਲ ਵੱਡੀ ਹਾਈਟ ਦੇ ਵਿੱਚ, ਥਣ ਦੇ ਵਾ ਚੰਗਾ ਵਿਖਾਲਾ ਪੂਰਾ ਹੈਗਾ, ਠੀਕ ਆ। ਤੇ ਵੀਰ ਕਹਿੰਦਾ ਵੀ ਸੱਜਰ ਦਾ ਦੁੱਧ ਵੀ ਘੱਟੋ ਘੱਟ ਵੀ ਕੋਈ ਦੱਬਾ ਵੱਜਣ ਕਰਕੇ ਜਾਂ ਢਿੱਲਾ ਮੱਠਾ ਹੋਣ ਕਰਕੇ ਪਸ਼ੂ ਦੁੱਧ ਤੋਂ ਡਾਊਨ ਪਈ ਆ, ਨਹੀਂ ਤੇ 20 ਲੀਟਰ ਦੀ ਜਿਹੜੀ ਚੁਆਈ ਸੀ ਇਹਨੂੰ, ਹੁਣ 12 ਕਿਲੋ ਚੁਆਈ ਤੁਸੀਂ ਜਿਹੜੀ ਆ ਚੋ ਕੇ ਜਿਹੜਾ ਦੋਸਤੋ ਦੁੱਧ ਖਰੀਦ ਸਕਦੇ ਹੋ।
ਚੋਣ ਤੇ ਬਾਬਾ ਜੀ ਐਡੀ ਚੰਗੀ ਗਾਂ ਤੇ ਕੋਈ ਨਹੀਂ, ਫਿਰ ਥਣ ਚੰਗਾ ਲੱਗਾ ਮਈਆਂ ਵਾਲਾ।
ਲਓ ਭਰਾਵੋ, ਠੀਕ ਆ ਸੁਖਦੇਵ ਬਾਈ, ਕਿੰਨਾ ਕੁ ਮੁੱਲ ਪ੍ਰਾਈਸ ਦਿੰਦਾ ਫਿਰ?
ਇਹਦਾ ਵੀਰ ਜੀ ਪ੍ਰਾਈਜ਼ ਹੁਣ ਪੱਧਰਾ ਜੇ ਕਰਨਾ ਵਾ, ਇਹ ਪੈਂਦੀ ਤੇ ਬੜੀ ਉੱਚੀ ਹੁਣ ਵੇਖੀ ਜਾਊਗੀ, ਹੁਣ ਜਿੰਨਾ ਦੁੱਧ ਹੈਗਾ ਆਪਾਂ ਓਨਾ ਦੱਸਿਆ ਵਾ।
ਅੱਛਾ ਠੀਕ ਆ,
ਹਾਂਜੀ, ਹੁਣ ਇਹਦੀ ਹਾਂ ਨਾ ਜਿਹੜੀ ਆਪਾਂ 26,000 ਦੀ ਗਾਂ ਦੇਣੀ ਆ।
26,000 ਦੀ।
ਆ ਮੁੱਲ ਭਾਵੇਂ ਕੋਈ 28, 30, 32, 35 ਸਾਰੇ ਮੁੱਲ ਛੱਡਤੇ ਹੁਣ।
ਹਾਂ, 26,000 ਦੀ, ਠੀਕ ਆ
ਹੁਣ 26,000 ਦੀ ਗਾਂ ਦੇਵਾਂਗੇ। ਹਾਂਜੀ, ਬਾਕੀ ਚੋਣ ਚਾਣ ਬੜੀ ਚੰਗੀ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਪਾ ਦੇਣੀ।
ਬਿਲਕੁਲ।
ਬਾਕੀ ਮਕਈ ਮਕੋਈ ਗਾਂ ਨੇ ਖਾਧੀ ਨਾ, ਸਾਂਭੀ ਸੁੰਭੀ ਕਿਸੇ ਨੇ, ਤੇ ਦੁੱਧ ਫੇਰ ਗਾਂ 18 20 ਕਿਲੋ ਕਰ ਜੂਗੀ।
ਚਲੋ ਆਪਾਂ ਤੱਕ ਅੱਗੇ ਪੱਠਾ ਡੱਕਾ ਤਿਆਰ ਹੋ ਗਿਆ, ਪੱਠਾ ਡੱਕਾ ਅੱਗੇ ਤਿਆਰ ਹੋ ਗਿਆ, ਪਸ਼ੂ ਵੱਧ ਵੀ ਜਾਊਗਾ।
ਹਾਂਜੀ ਹਾਂਜੀ, ਹਾਲੇ ਤਾਂ ਤੂੜੀ ਪੈਣ ਦੀ ਤੁਹਾਡੇ ਸਾਹਮਣੇ ਵੇਖ ਲਓ।
ਬਿਲਕੁਲ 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 ਬਿਲਕੁਲ।
ਹਾਂਜੀ
ਤੇ ਸੁਖਦੇਵ ਭਾਈ, ਇਹ ਅੱਜ ਤਿੰਨ ਨਗ ਸੀ ਆਪਣੇ ਕੋਲ, ਠੀਕ ਆ।
ਹਾਂਜੀ, ਤਿੰਨੇ ਨਗ ਸੀ। ਬਾਕੀ ਭਾਅ ਵੱਟੇ ਵਾਲੇ ਆ ਡੰਗਰ, ਇਹ ਨਹੀਂ ਤੇ ਚਾਹੇ ਬਹੁਤਾ ਜ਼ਿਆਦਾ ਹੀ, ਕਿਉਂਕਿ ਇਸ ਵੀਰ ਨੇ ਖੜ ਕੇ ਵੇਚਣੀ ਵੀ ਹੁੰਦੀ ਆ।
ਬਿਲਕੁਲ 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 ਬਿਲਕੁਲ।
ਹਾਂਜੀ,
ਤੇ ਸੰਪਰਕ ਨੰਬਰ ਆਪਣੇ ਬਾਈ ਸੁਖਦੇਵ ਸਿੰਘ?
73475 86522।
ਠੀਕ ਆ ਵੀਰੇ।
ਹਾਂਜੀ ਵੀਰੇ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਸੁਖਦੇਵ ਦੇ ਆਪਾਂ ਵੀਡੀਓ ਦੇ ਵਿੱਚ ਚੱਲਦੇ ਕਰਦੇ ਨੇ ਬਿਲਕੁਲ ਥੱਲੇ ਵਾਲੇ ਪਾਸੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।